ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਸੁਖਵਿੰਦਰ ਕਲਕੱਤਾ, ਜਿਸ ਦਾ ਬੀਤੇ ਦਿਨੀ ਕਤਲ ਕਰ ਦਿੱਤਾ ਗਿਆ, ਉਹ ਪਿੰਡ ਦੀ ਨੁਹਾਰ ਬਦਲਣ ਲਈ ਵਿਦੇਸ਼ ਤੋਂ ਪਿੰਡ ਆ ਕੇ ਸਮਾਜ ਸੇਵਾ ਦਾ ਮੋਹਰੀ ਆਗੂ ਸੀ। ਉਸ ਦੇ ਕਤਲ ਮਾਮਲੇ ਵਿੱਚ ਬਰਨਾਲਾ ਪੁਲਿਸ ਨੇ ਪਰਿਵਾਰ ਦੇ ਬਿਆਨਾਂ ਅਧੀਨ ਹਲਕਾ ਭਦੌੜ ਦੇ ਵਿਧਾਇਕ ਲਾਭ ਸਿੰਘ ਉਗੇਕੇ ਨੂੰ ਇੱਕ ਸੌ ਵੀਹ ਬੀ ਦੀ ਕਾਰਵਾਈ ਕਰਕੇ ਉਸ ਨੂੰ ਜਾਂਚ ਦੇ ਘੇਰੇ ਵਿੱਚ ਸ਼ਾਮਿਲ ਕਰਨਾ ਚਾਹੀਦਾ ਹੈ। ਸਾਬਕਾ ਮੁੱਖ ਮੰਤਰੀ ਤੇ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਨੇ ਪਿੰਡ ਸਹਿਣਾ ਵਿਖੇ ਕਤਲ ਹੋਏ ਸੁਖਵਿੰਦਰ ਸਿੰਘ ਦੇ ਇਨਸਾਫ ਲਈ ਪਰਿਵਾਰ ਤੇ ਲੋਕਾਂ ਵੱਲੋਂ ਚੱਲ ਰਹੇ ਦੂਜੇ ਦਿਨ ਦੇ ਧਰਨੇ ਵਿੱਚ ਸ਼ਾਮਿਲ ਹੋਣ ਉਪਰੰਤ ਮੀਡੀਆ ਨਾਲ ਵੀ ਰੂਬਰੂ ਹੋਏ। ਉਹਨਾਂ ਨੇ ਕਿਹਾ ਕਿ ਸੁਖਵਿੰਦਰ ਸਿੰਘ ਸਰਕਾਰ ਦੇ ਖਿਲਾਫ ਤੇ ਹਲਕੇ ਦੇ ਐਮਐਲਏ ਦੇ ਖਿਲਾਫ ਬੋਲਦਾ ਤੇ ਲੋਕਾਂ ਨਾਲ ਖੜਦਾ ਸੀ, ਜਿਸ ਕਰਕੇ ਉਹ ਇਹਨਾਂ ਨੂੰ ਪਸੰਦ ਨਹੀਂ ਸੀ। ਉਹਨਾਂ ਨੇ ਦੱਸਿਆ ਕਿ ਉਹ ਢਾਈ ਵਰ੍ਹੇ ਪਹਿਲਾਂ ਵੀ ਇਸ ਇਨਸਾਨ ਨੂੰ ਮਿਲਣ ਆਏ ਸੀ, ਜਦ ਉਸ ਨੂੰ ਵਿਧਾਇਕ ਨੇ ਥੱਪੜ ਮਾਰਨ ਦੀ ਧਮਕੀ ਦਿੱਤੀ ਸੀ। ਚੰਨੀ ਨੇ ਕਿਹਾ ਕਿ ਬਰਨਾਲਾ ਪੁਲਿਸ ਨੇ ਇਸ ਤੋਂ ਅਸਲਾ ਲੈ ਕੇ ਇਸ ਨੂੰ ਨਿਹੱਥਾ ਕਰ ਦਿੱਤਾ ਤੇ ਇਸ ਤੇ ਝੂਠੇ ਪਰਚੇ ਵੀ ਦਰਜ ਕਰ ਦਿੱਤੇ।
ਅੱਜ ਮੈਂ ਸਹਿਣੇ ਪਿੰਡ ਦੇ ਵਿੱਚ, ਜਿੱਥੇ ਸਾਬਕਾ ਸਰਪੰਚ ਦਾ ਬੇਟਾ, ਜਿਹੜਾ ਕਿ ਆਪ ਸਰਪੰਚੀ ਦਾ ਕੰਮ ਇੱਥੇ ਸੰਭਾਲਦਾ ਸੀ, ਉਸ ਦਾ ਬੇਦਰਦੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਤੇ ਪੁਲਿਸ ਕਹਿ ਰਹੀ ਹੈ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਨਜਾਇਜ਼ ਅਸਲੇ ਨਾਲ ਮਾਰਤਾ। ਮੈਂ ਪੁੱਛਦਾ ਫਿਰ ਤੁਸੀਂ ਤਾਂ ਕਹਿੰਦੇ ਨਸ਼ੇ ਬੰਦ ਹੋ ਗਏ, ਫਿਰ ਨਸ਼ਾ ਕਿਸ ਤਰ੍ਹਾਂ ਕਰਿਆ ਹੋਇਆ ਸੀ? ਲੁਧਿਆਣੇ ਤੋਂ ਪੁਲਿਸ ਕਹਿੰਦੀ ਹੈ ਨਜਾਇਜ਼ ਅਸਲਾ ਲਿਆ, ਇਹਦਾ ਮਤਲਬ ਲੁਧਿਆਣੇ 'ਚ ਨਜਾਇਜ਼ ਅਸਲਾ ਵੀ ਵਿਕਦਾ ਹੈ। ਲਾਅ ਐਂਡ ਆਰਡਰ ਦੀ ਸਥਿਤੀ ਕਿਆ ਹੈ? ਦੂਸਰਾ ਇਹ ਹੈ ਕਿ ਇਹ ਇੱਕ ਜੁਝਾਰੂ ਲੀਡਰ ਸੀ ਸੁਖਵਿੰਦਰ ਸਿੰਘ, ਜਿਹੜਾ ਕਿ ਸਰਕਾਰ ਦੇ ਖਿਲਾਫ ਬੋਲਦਾ ਸੀ, ਐਮਐਲਏ ਦੇ ਖਿਲਾਫ ਬੋਲਦਾ ਸੀ, ਲੋਕਾਂ ਦੇ ਹੱਕ ਵਿੱਚ ਬੋਲਦਾ ਸੀ ਤੇ ਇਹਨਾਂ ਨੂੰ ਇਹ ਪਸੰਦ ਨਹੀਂ ਸੀ। ਢਾਈ ਸਾਲ ਪਹਿਲਾਂ ਮੈਂ ਇਸ ਬੰਦੇ ਕੋਲ ਪਹਿਲਾਂ ਵੀ ਆਇਆ ਸੀ, ਜਦੋਂ ਐਮਐਲਏ ਨੇ ਇਹਨੂੰ ਕਿਹਾ ਕਿ ਮੈਂ ਤੇਰੇ ਲੱਫੜ ਮਾਰਨਾ ਤੇ ਇਹਦੇ ਖਿਲਾਫ ਐਮਐਲਏ ਬੋਲਿਆ ਸੀ। ਉਸ ਤੋਂ ਬਾਅਦ ਇਧਰ ਅਸਲਾ ਲੈ ਲਿਆ ਗਿਆ, ਇਹਨੂੰ ਨਿਹੱਥਾ ਕਰ ਦਿਆ ਗਿਆ ਤੇ ਇਹਦੇ ਤੇ ਪਰਚੇ ਵੀ ਹੋਏ। ਅੱਜ ਉਸ ਦਾ ਕਤਲ ਹੋ ਗਿਆ ਹੈ ਕੱਲ। ਆ ਉਹਨਾਂ ਦੇ ਭੈਣ ਜੀ ਖੜੇ ਹੈ, ਇਹ ਉਹਦਾ ਭਰਾ ਖੜਾ ਹੈ। ਇਹਨਾਂ ਨੇ ਮੈਨੂੰ ਦੱਸਿਆ ਕਿ ਇਹਦੇ ਵਿੱਚ ਉਹ ਹਮੇਸ਼ਾ ਕਹਿੰਦਾ ਸੀ ਕਿ ਲਾਭ ਸਿੰਘ ਉਗੇਕੇ ਤੋਂ ਮੈਨੂੰ ਖਤਰਾ ਹੈ, ਇਸ ਕਰਕੇ ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ। ਤੇ ਲਾਭ ਸਿੰਘ ਉਗੇਕੇ ਕੱਲ ਇਹਨਾਂ ਨੇ ਪਰਚਾ ਦਰਜ ਕਰਾਇਆ, ਇਹਨਾਂ ਨੇ ਐਮਐਲਏ ਦਾ ਨਾਮ ਲਿਆ, ਪੁਲਿਸ ਕਹਿੰਦੀ ਇਹਦਾ ਨਾਮ ਵਿੱਚ ਨਾ ਪਾ, ਕੇਸ ਕਮਜ਼ੋਰ ਹੋ ਜਾਣਾ, ਇਹਨੂੰ ਪਾਉਣ ਨਹੀਂ ਦਿੱਤਾ ਨਾਮ। ਸੋ ਅੱਜ ਅਸੀਂ ਮੰਗ ਕਰਦੇ ਹਾਂ ਕਿ ਇੱਕ ਸੌ ਵੀਹ ਬੀ ਚ ਐਮਐਲਏ ਨੂੰ ਰੱਖਿਆ ਜਾਵੇ ਤੇ ਇਸ ਕੇਸ ਦੀ ਜਿਹੜੀ ਇਨਕੁਆਇਰੀ ਹੈ ਉਹ ਸੀਬੀਆਈ ਨੂੰ ਦਿੱਤੀ ਜਾਵੇ। ਇੱਕ ਬਹੁਤ ਹੀ ਜੁਝਾਰੂ ਆਗੂ ਦਾ ਕਤਲ ਹੋਇਆ, ਕੋਈ ਆਮ ਗੱਲ ਨਹੀਂ ਹੈ। ਸਰਕਾਰ ਪਹਿਲਾਂ ਬੰਦੇ ਨੂੰ ਲਾਲਚ ਦਿੰਦੀ ਹੈ ਜਿਹੜੇ ਸਰਕਾਰ ਦੇ ਖਿਲਾਫ ਤੇ ਲੋਕਾਂ ਦੇ ਹੱਕ 'ਚ ਬੋਲਦੇ ਆ, ਫੇਰ ਉਹਨੂੰ ਧਮਕੀ ਦਿੰਦੀ ਹੈ, ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਨੂੰ ਪਰਚੇ ਕਰਦੀ ਹੈ, ਜੇ ਫੇਰ ਵੀ ਨਹੀਂ ਲੋਟ ਆਉਂਦਾ ਅੰਦਰ ਦਿੰਦੇ ਆ, ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਦੇ ਅੱਗੇ ਗੋਲੀਆਂ ਚੱਲਦੀਆਂ। ਇਸੇ ਤਰ੍ਹਾਂ ਮੂਸੇ ਵਾਲੇ ਨੂੰ ਨਿਹੱਥਾ ਕੀਤਾ ਗਿਆ ਸੀ, ਉਹਦੀ ਸਿਕਿਉਰਿਟੀ ਲਾਹ ਲਈ ਗਈ ਸੀ। ਉਸੇ ਤਰ੍ਹਾਂ ਇਹਦਾ ਅਸਲਾ ਲੈ ਲਿਆ ਗਿਆ ਤੇ ਇਹਨੂੰ ਸਿਕਿਉਰਿਟੀ ਦਿੱਤੀ ਨਹੀਂ ਗਈ। ਆਹ ਬੀਬੀ ਖੜੀ ਹੈ ਸਾਡੀ ਸਰਪੰਚ, ਇਸ ਦਾ ਪੁੱਤ ਸੀ, ਮੇਰਾ ਭਾਈ ਸੀ, ਮੇਰੀ ਵੀ ਮਦਦ ਕੀਤੀ ਉਹਨੇ ਇਲੈਕਸ਼ਨ 'ਚ, ਮੈਨੂੰ ਵੀ ਗਾਹੇ ਬਗਾਹੇ ਮਿਲਦਾ ਸੀ, ਦੁੱਖ ਸੁੱਖ ਦੇ ਵਿੱਚ ਅਸੀਂ ਆਉਂਦੇ ਸੀ ਇੱਕ ਦੂਜੇ ਦੇ।
ਮੇਰੇ ਮਾੜਾ ਹੁੱਡ ਪਿੱਛੇ ਨੂੰ ਕਰ ਕੈਮਰੇ ਦਾ। ਨਿਤਿਸ਼, ਤੂੰ ਮੋਬਾਈਲ ਪਿੱਛੇ ਨੂੰ ਜ਼ੂਮ ਕਰ ਲਾ ਨਾ
ਲੇਕਿਨ ਇਹਨਾਂ ਨੇ ਸਾਡੇ ਪਰਿਵਾਰ ਦਾ ਹੀਰਾ ਗੋਲੀਆਂ ਮਾਰ ਕੇ ਮਾਰਿਆ। ਇਹਦੇ ਵਾਸਤੇ ਸਰਕਾਰ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਇਹਨੂੰ ਨਿਹੱਥਾ ਕੀਤਾ। ਤੇ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਬੰਦੇ ਜ਼ਿੰਮੇਵਾਰ ਹੈ ਉਹਨਾਂ ਤੇ ਪਰਚੇ ਦੇ ਵਿੱਚ ਨਾਮ ਪਾਏ ਜਾਣ ਤੇ ਇਹਦੀ ਇਨਕੁਆਇਰੀ ਜਿਹੜੀ ਸੀਬੀਆਈ ਨੂੰ ਦਿੱਤੀ ਜਾਵੇ।
ਚੰਨੀ ਸਾਹਿਬ, ਤੁਸੀਂ ਕਹਿੰਦੇ ਹੋ ਸਿਆਸੀ ਕਤਲ ਹੈ, ਪਰ ਪਰ, ਅ, ਪੁਲਿਸ ਕਹਿ ਰਹੀ ਹੈ ਕਿ ਪੈਸਿਆਂ ਦਾ ਲੈਣ ਦੇਣ ਦਾ ਮਾਮਲਾ ਸੀ।
ਬਾਈ ਜੀ, ਥੋੜਾ ਪਿੱਛੇ ਕਰ ਲਓ ਕੈਮਰਾ, ਜ਼ੂਮ ਕਰ ਲਓ ਵੀਰੇ ਦੀ।
ਕੋਈ ਪਰਿਵਾਰਕ ਮੈਂਬਰਾਂ ਨੇ ਤੁਹਾਨੂੰ ਦੱਸਿਆ?
ਪੁਲਿਸ ਸਾਰਾ ਕੁਝ ਕਹਿੰਦੀ ਹੈ, ਲੇਕਿਨ ਪੁਲਿਸ ਨੂੰ ਮੈਂ ਇਹ ਪੁੱਛਣਾ ਚਾਹੁੰਦਾ, ਨਜਾਇਜ਼ ਅਸਲਾ ਕਿਸ ਤਰ੍ਹਾਂ ਆ ਗਿਆ ਉਹ
ਹੂੰ।
ਮਾੜਾ ਸਰ ਨਾਲ।
ਬੰਦੇ ਕੋਲ? ਉਹ ਚਿੱਟਾ ਪੀ ਕਿਸ ਤਰ੍ਹਾਂ ਫਿਰਦਾ ਸੀ? ਤੁਸੀਂ ਕਿਉਂ ਇਸ ਬੰਦੇ ਦਾ ਨਜਾਇਜ਼ ਅਸਲੀ ਅਸਲਾ ਜਿਹੜਾ ਇਹਦਾ ਆਪਣਾ ਸੀ, ਜਿਹੜਾ ਕਿ ਲਾਇਸੈਂਸੀ ਸੀ, ਉਹ ਥਾਣੇ ਵਿੱਚ ਜਮ੍ਹਾਂ ਕਰਾਇਆ ਹੋਇਆ ਸੀ?
ਕਹਿੰਦੇ ਇਹ ਸਭ ਗੱਲਾਂ ਹੂੰ
ਜੇ ਉਹਦੇ ਪਾਸ ਅਸਲਾ ਹੁੰਦਾ ਤਾਂ ਉਹ ਦੂਸਰੇ ਬੰਦੇ ਦੀ ਹਿੰਮਤ ਨਹੀਂ ਸੀ ਪੈਣੀ ਇਹਦੇ ਗੋਲੀ ਮਾਰਦੇ।
ਪੁਲਿਸ ਕਹਿੰਦੀ ਜੀ ਅਸਲਾ ਵੇਚਤਾ ਸੀ ਇਹਨਾਂ ਨੇ, ਅੱਜ ਡੀਆਈਜੀ ਸਾਹਿਬ ਨੇ ਕਿਹਾ।
ਜੀ, ਉਹ ਕਹਿੰਦੇ
ਬਾਈ ਜੀ, ਇਹਨੇ ਮੰਗ ਕੀਤੀ ਬਾਰ-ਬਾਰ ਮੇਰਾ ਅਸਲਾ ਵਾਪਸ ਦੇ ਦਿਓ। ਉਸ ਤੋਂ ਬਾਅਦ ਇਹ ਜ਼ੋਰ ਲਾਉਂਦਾ ਰਿਹਾ ਕਿ ਮੈਨੂੰ ਸਿਕਿਉਰਿਟੀ ਦੇ ਦਿਓ, ਨਾ ਸਿਕਿਉਰਿਟੀ ਦਿੱਤੀ ਨਾ ਅਸਲਾ ਦਿੱਤਾ ਇਹਦਾ ਆਪਣਾ, ਤੇ ਨਿਹੱਥੇ ਬੰਦੇ ਤੇ ਗੋਲੀਆਂ ਚੱਲੀਆਂ।
ਤੁਹਾਡੇ ਨਾਲ ਕਦੇ ਗੱਲਬਾਤ ਹੋਈ ਸੀ ਉਹਨਾਂ ਦੀ ਇਸ ਮਸਲੇ ਨੂੰ ਲੈ ਕੇ?
ਆ ਵੀਡੀਓ ਦੇ ਵਿੱਚ ਬੋਲ ਰਿਹਾ ਉਹ ਕਿ ਉੱਗੇ ਉੱਗੇ ਤੇ ਖਤਰਾ ਹੈ ਮੈਨੂੰ।
ਹੂੰ।
ਆ ਵੀਡੀਓ ਲੋ, ਇੱਥੇ ਮੈਨੂੰ ਕੌਣ ਦਿਖਾ ਰਿਹਾ ਸੀ?
ਡੀਆਈਜੀ ਸਾਹਿਬ ਨੇ ਕਿਹਾ ਇਹ ਪੈਸਿਆਂ ਦਾ ਰੌਲਾ ਸੀ, ਉਹਦੇ ਕਰਕੇ ਕਤਲ ਹੋਇਆ।
ਵੀਰ ਜੀ, ਡੀਆਈਜੀ ਨਹੀਂ ਕਹਿ ਰਿਹਾ, ਪਿੱਛੇ ਦੇ ਸਰਕਾਰ ਪਰ ਆ ਰਹੀ ਉਹ ਤੋਂ।
ਚੰਨੀ ਸਾਹਿਬ, ਵੈਪਨ ਆ ਜਿਹੜਾ ਲੁਧਿਆਣੇ ਤੋਂ ਮਿਲ ਗਿਆ, ਸ- ਸੌਖਾ ਮਿਲ ਗਿਆ ਕਹਿ ਰਹੇ ਨੇ, ਇਲੀਗਲ ਵੈਪਨ ਆ, ਇਹਦੇ ਲਈ ਸਰਕਾਰ ਦੀ ਕਾਰਗੁਜ਼ਾਰੀ।
ਮੈਂ ਇਹੀ ਕਹਿ ਰਿਹਾ, ਮੈਂ ਪਹਿਲਾਂ ਕਹਿ ਚੁੱਕਿਆ ਕਿ ਨਸ਼ਾ ਵੀ ਮਿਲ ਗਿਆ ਉਹਨੂੰ ਚਿੱਟਾ, ਉਹਨੂੰ ਬੰਦੇ ਨੂੰ ਇਲੀਗਲ ਵੈਪਨ ਵੀ ਪ੍ਰੋਵਾਈਡ ਹੋ ਗਿਆ ਲੁਧਿਆਣੇ ਤੋਂ। ਇਹਦੇ ਪਿੱਛੇ ਕੌਣ ਹੈ? ਕਿਆ ਇਹ ਸਰਕਾਰ ਦੇ ਵਿੱਚ ਖੁੱਲ੍ਹੇਆਮ ਅਸਲਾ ਮਿਲ ਰਿਹਾ ਹੈ?
ਬਾਰਾਂ ਘੰਟੇ 'ਚ ਬਰਨਾਲੇ 'ਚ ਦੋ ਕਤਲ ਹੋ ਗਏ ਜੀ,
ਦੁਸਹਿਰੇ ਤੋਂ ਬਾਅਦ ਦੋ ਕਤਲ ਹੋਏ ਆ ਜੀ।
ਇੱਕ ਦੁਸਹਿਰੇ ਦੀ।
ਆ ਤੁਸੀਂ ਇੱਥੇ ਹੀ ਦੇਖ ਲਓ, ਪਿਛਲੇ ਬਾਰਾਂ ਘੰਟੇ 'ਚ ਦੋ ਕਤਲ ਹੋ ਗਏ ਹੈ।
ਉੱਪਰ ਕਰ ਮੋਬਾਈਲ ਥੋੜਾ ਉੱਪਰ,
ਸਾਰੇ ਪੰਜਾਬ 'ਚ ਨਿੱਤ ਕਤਲ ਹੁੰਦੇ ਹੈ। ਕਿੱਥੇ ਹੈ ਲਾਅ ਐਂਡ ਆਰਡਰ ਦੀ ਸਥਿਤੀ? ਰੋਜ਼ ਫਿਰੌਤੀਆਂ ਮੰਗੀਆਂ ਜਾ ਰਹੀਆਂ, ਰੋਜ਼ ਗੈਂਗਸਟਰਾਂ ਦੇ ਟੈਲੀਫੋਨ ਆ ਰਹੇ ਹੈ, ਰੋਜ਼ ਗੈਂਗਸਟਰ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੈ।
ਚੰਨੀ ਸਾਹਿਬ, ਪਰਿਵਾਰ ਨੇ ਤੁਹਾਡੇ ਨਾਲ ਕੋਈ ਗੱਲ ਕੀਤੀ? ਇਹਨਾਂ ਦਾ ਫੈਸਲਾ ਕੀ ਹੈ?
ਵੀਡੀਓ ਪਿੱਛੇ ਲੈ ਲਈ ਆਪਣੀ।
ਇਹ ਧਰਨਾ ਜਾਰੀ ਰੱਖਣਗੇ?
ਪਰਿਵਾਰ ਆ ਭੈਣ ਖੜੀ ਹੈ, ਬੀਬੀ ਜੀ, ਦੱਸੋ ਕੌਣ ਜ਼ਿੰਮੇਵਾਰ ਹੈ?
ਇੱਕ ਚੰਨੀ ਸਾਹਿਬ, ਇਹਨੂੰ ਪਾਰਟੀ ਵੱਲੋਂ ਰਾਜਪਾਲ ਨੂੰ ਮਿਲਿਆ ਜਾਊਗਾ ਤੁਹਾਡੇ ਵੱਲੋਂ ਜੀ ਇਸ ਮਸਲੇ ਨੂੰ ਲੈ ਕੇ?
ਅਸਲੀਅਤ ਬੋਲੋ ਜੋ ਤੁਸੀਂ ਚਾਹੁੰਦੇ। ਇਹਨਾਂ ਨੇ ਮੈਨੂੰ ਦੱਸ।
ਬਸ ਇਨਸਾਫ਼ ਚਾਹੀਦਾ ਮੇਰੇ
ਹਾਂ, ਬੋਲੋ।
ਦੂਰ ਲੈ ਜਾ ਕੈਮਰਾ ਮੇਰੇ
ਭਰਾ ਦਾ, ਸੀਬੀਆਈ ਦੀ ਜਾਂਚ
ਹੂੰ
ਬਾਲਾ ਨਹੀਂ, ਪਿੱਛੇ ਲਿਆ,
ਹੋਣੀ ਚਾਹੀਦੀ।
ਮੇਰੇ
ਇਹ ਧਰਨਾ ਉਦੋਂ ਤੱਕ ਨਹੀਂ
ਸਪੇਸ
ਥੋੜਾ ਪਿੱਛੇ ਰੱਖ ਲਓ ਹੱਥ
ਚੱਕੋਗੇ ਬਾਈ
ਨਹੀਂ ਆ ਰਿਹਾ।
ਯਾਰ।
ਤੁਸੀਂ? ਇਸ ਨੂੰ ਲੈ ਕੇ ਕਲੀਅਰ ਕਰ ਦਿਓ।
ਨਹੀਂ ਚੱਕਾਂਗੇ, ਉਦੋਂ ਤੱਕ ਨਹੀਂ ਚੱਕਾਂਗੇ। ਮੇਰਾ ਭਰਾ ਇਸ ਪਿੰਡ ਲਈ ਆਪਣੀ ਜਾਨ ਦੇ ਗਿਆ,
ਲੇਡੀਜ਼ ਕੰਨੀ ਘੁਮਾ ਕੈਮਰਾ।
ਹੂੰ
ਅਸੀਂ ਨਹੀਂ ਚੱਕਾਂਗੇ।
ਸੀਬੀਆਈ ਦੀ ਮੰਗ ਤੁਸੀਂ ਵੀ ਕਰਦੇ ਹੋ?
ਚੰਨੀ ਸਾਹਿਬ, ਸੀਬੀਆਈ ਦੀ ਮੰਗ ਕਰ ਰਹੇ ਹੋ, ਰਾਜਪਾਲ ਸਾਹਿਬ ਨੂੰ ਮਿਲੋ।
ਮੈਂ ਤਾਂ ਕਰ ਚੁੱਕਿਆ ਕਿ ਸੀਬੀਆਈ ਦੀ ਮੰਗ ਅਸੀਂ ਕਰਦੇ ਹਾਂ ਕਿ ਸੀਬੀਆਈ ਦੀ ਜਾਂਚ ਹੋਵੇ ਇਹਦੀ, ਔਰ ਜਿਹੜੇ ਬੰਦੇ ਜ਼ਿੰਮੇਵਾਰ ਹੈ ਉਹਨਾਂ ਦਾ ਇੱਕ ਸੌ ਵੀਹ ਬੀਜ ਜਿਹੜਾ ਪਰਿਵਾਰ ਕਹਿੰਦੇ ਆ। ਆਹ ਦੇਖੋ
ਪਲੇ ਕਰ ਦਿਓ, ਆਵਾਜ਼ ਕਰਨਾ
ਵੀਰੇ, ਇਹ ਕਿਸ ਤਰ੍ਹਾਂ ਹੁੰਦਾ ਉੱਚਾ।
ਆਵਾਜ਼ ਗਈ।
ਸੰਧੂ ਵੀਰ, ਥੋੜੀ ਥੋੜੀ ਬਾਹ ਉੱਤੇ ਜਾ ਕਰ ਨਹੀਂ।
ਇਹ ਕਹਿੰਦਾ ਵੀ ਕੱਫਣ ਬੰਨ ਕੇ ਆਇਓ ਜਿਹਨੇ ਐਸ ਇੱਥੇ ਤੇ ਇਲੈਕਸ਼ਨ ਲੜਨਾ, ਸਰਪੰਚਾਂ ਨੂੰ ਦੂਸਰਿਆਂ ਨੂੰ ਕਹਿ ਰਿਹਾ।
ਮਾਈਕ ਮਾਈਕ ਤੇ ਕਰ ਦਿਓ, ਮਾਈਕ ਤੇ ਕਰ ਦਿਓ।
ਇਹਨੂੰ ਪੂਰੀ ਸੁਣੋ ਤੁਸੀਂ ਸਾਰੇ ਜਾਣੇ, ਮੈਂ ਤੁਹਾਨੂੰ ਭੇਜਦਾ।
ਚੰਨੀ ਸਾਹਿਬ, ਕਤਲ ਤੋਂ ਬਾਅਦ ਬੰਦਾ ਲਾਈਵ ਹੋ ਰਿਹਾ ਸ਼ਰੇਆਮ, ਇਹਦੇ ਪਿੱਛੇ ਦਲੇਰੀ ਕੀ ਦੇਖਦੇ ਹੋ?
ਇਹੀ ਮੈਂ ਕਹਿ ਰਿਹਾ ਕਿ ਪਿੱਛੇ ਹੈ ਕੌਣ ਹੈ, ਕਿਆ ਰੋਲ ਹੈ ਐਮਐਲਏ ਦਾ, ਉਹ ਤੁਸੀਂ ਕੱਢੋ ਨਾ ਬਾਹਰ।
ਚੰਨੀ ਸਾਹਿਬ, ਅੱਜ ਪਰਿਵਾਰ ਦੇ ਲਈ ਵੱਡਾ ਦੁਖਾਂਤ ਖੜਾ ਹੋ ਗਿਆ, ਪਰਿਵਾਰ ਬਿਲਕੁਲ ਟੁੱਟਿਆ ਪਿਆਗਾ, ਉਹ ਇਹ ਲੜਾਈ ਇਕੱਲਾ ਨਹੀਂ ਲੜ ਸਕਦਾ।
ਅੱਜ ਅੱਜ ਪੁਲਿਸ ਨੇ ਦਾਅਵਾ ਕਰਤਾ ਕਿ ਜੀ।
ਕਿ ਕਾਂਗਰਸ ਪਾਰਟੀ ਦੇ ਵੱਲੋਂ ਇਸ ਦੇ ਲਈ ਸੀਬੀਆਈ ਜਾਂਚ ਨੂੰ ਲੈ ਕੇ ਰਾਜਪਾਲ ਤੱਕ ਵੀ ਮੁਲਾਕਾਤ ਕੀਤੀ ਜਾਊ?
ਵੀਰ ਜੀ, ਇਹ ਇਹ ਪਰਿਵਾਰ, ਆਹ ਦੋ ਬੰਦੇ ਨਾ ਦੇਖੋ, ਇਹ ਆ ਬੀਬੀ ਨਾ ਦੇਖੋ, ਵਿੱਚ ਮੈਨੂੰ ਵੀ ਦੇਖੋ, ਵਿੱਚ ਆ ਕਾਲਾ ਢਿੱਲੋਂ ਵੀ ਖੜਾ ਹੈ, ਵਿੱਚ ਆ ਸਾਰੀ ਜਿੰਨੀ ਜਨਤਾ ਖੜੀ ਹੈ ਇਹ ਵੀ ਵਿੱਚ ਹੈ। ਇਹ ਸਾਰਾ ਇੱਕ ਪਰਿਵਾਰ ਹੈ।
ਮੇਰੇ ਹੁੱਡ ਪਿੱਛੇ ਕਰੀ, ਹੁੱਡ ਪਿੱਛੇ।
ਅਸੀਂ ਇਕੱਠੇ ਹੋ ਕੇ ਲੜਾਈ ਲੜਨੀ ਹੈ ਔਰ ਪਰਿਵਾਰ ਨੂੰ ਇਨਸਾਫ ਲੈ ਕੇ ਦੇਣਾ।
ਕਿਉਂਕਿ ਕਈ ਵਾਰ ਕਹਿ ਦਿੱਤਾ ਜਾਂਦਾ ਸਿਆਸਤ ਹੋ ਜਾਂਦੀ ਹੈ। ਹੁਣ ਇਹ ਭਾਨਾ ਸਿੱਧੂ ਹੋਰਾਂ ਨੇ ਵੀ ਉਹ ਗਰਮ ਹੋ ਗਏ ਸੀ, ਕਹਿੰਦੇ ਸਿਆਸਤਬਾਜ਼ੀ ਨਾ ਕੀਤੀ ਜਾਵੇ। ਪਰਿਵਾਰ ਨਾਲ ਤੁਸੀਂ ਖੜੇ ਰਹੋਗੇ ਫਿਰ?
ਵੀਰ ਜੀ, ਅਸੀਂ ਅੱਜ ਵੀ ਖੜੇ ਹਾਂ।
ਹੂੰ
ਪਰਿਵਾਰ ਸਾਡਾ ਨਹੀਂ, ਅਸੀਂ ਪਰਿਵਾਰ ਦੇ ਮੈਂਬਰ ਹੈ। ਮੇਰਾ ਭਾਈ ਸੀ, ਉਹ ਮੇਰੇ ਨਾਲ ਖੜਦਾ ਸੀ, ਮੇਰੇ ਇਲੈਕਸ਼ਨ 'ਚ ਮਦਦ ਕੀਤੀ, ਮੈਂ ਪਰਿਵਾਰ ਦੇ ਨਾਲ ਖੜਨਾ ਹੀ ਖੜਨਾ।
ਜਿੰਨੇ ਸ਼ੋ-
ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਉਹ ਮੰਗ ਕਰਦੇ ਹਨ ਕਿ ਬਰਨਾਲਾ ਪੁਲਿਸ ਵੱਲੋਂ ਇੱਕ ਸੌ ਵੀਹ ਬੀ 'ਚ ਵਿਧਾਇਕ ਲਾਭ ਸਿੰਘ ਨੂੰ ਰੱਖਿਆ ਜਾਵੇ ਤੇ ਇਸ ਦੀ ਜਾਂਚ ਸੀਬੀਆਈ ਤੋਂ ਕਰਵਾਈ ਜਾਵੇ। ਉਹਨਾਂ ਨੇ ਕਿਹਾ ਕਿ ਇਹ ਬਹੁਤ ਹੀ ਜੁਝਾਰੂ ਆਗੂ ਦਾ ਕਤਲ ਹੋਇਆ ਹੈ, ਇਹ ਕੋਈ ਆਮ ਗੱਲ ਨਹੀਂ ਹੈ। ਚੰਨੀ ਨੇ ਕਿਹਾ ਕਿ ਜਿਸ ਤਰ੍ਹਾਂ ਸਿੱਧੂ ਮੂਸੇਵਾਲਾ ਨੂੰ ਨਿਹੱਥਾ ਕਰਕੇ ਕਤਲ ਕੀਤਾ ਗਿਆ ਸੀ, ਉਸੇ ਤਰ੍ਹਾਂ ਸੁਖਵਿੰਦਰ ਸਿੰਘ ਨੂੰ ਵੀ ਨਿਹੱਥਾ ਕਰਕੇ ਕਤਲ ਕੀਤਾ ਗਿਆ ਹੈ। ਬਰਨਾਲਾ ਤੋਂ ਯਾਦਵਿੰਦਰ ਸਿੰਘ ਭੁੱਲਰ ਦੀ ਰਿਪੋਰਟ, Punjabi Jagran.